ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ। ਬਲਵੰਤ ਸਾਨੀਪੁਰ, ਜਿਨ੍ਹਾਂ ਨੂੰ ਮੈਂ ਬਾਪੂ ਜੀ ਕਹਿ ਦਿੰਦਾ, ਬੜੇ ਪਿਆਰੇ ਇਨਸਾਨ ਹੈ, ਤੇ ਉਹਨਾਂ ਦਾ ਫੋਨ ਆਇਆ ਹਲੇ ਪਰਸੋਂ ਚੌਥੇ ਹੀ, ਕਹਿੰਦੇ ਕਿ ਪ੍ਰੋਗਰਾਮ ਹੈ ਇੱਕ ਵੀ ਆਪਣੀ ਕਿਤਾਬ ਦਾ, ਸੋ ਵੀ ਮੈਂ ਤੇਰੇ ਤੋਂ ਗੀਤ ਸੁਣਨਾ ਹੈ, ਜਿਹੜਾ ਕਈ ਸਾਲ ਪਹਿਲਾਂ ਮੈਂ ਤੇਰੇ ਤੋਂ ਗੀਤ ਸੁਣਿਆ ਸੀ, ਵੀ ਉਹੀ ਗੀਤ ਉੱਥੇ ਸੁਣਾਉਣਾ ਹੈ, ਤੇ ਵੀ ਮੈਂ ਸੁਣਦਾ ਰਹਿਣਾ। ਸੋ ਮੈਂ ਕਿਹਾ ਚਲੋ ਜੇ ਮਿਲਿਆ ਮੌਕਾ ਤਾਂ ਜ਼ਰੂਰ ਗਾ ਦੂੰਗਾ। ਸੋ ਬੜਾ ਧੰਨਵਾਦੀ ਹਾਂ ਮੈਂ ਤੁਹਾਡਾ। ਇਹ ਮਹਿਫਿਲ ਜਿਉਂਦਿਆਂ ਨੂੰ ਜਾਣਦੀ ਐ, ਤੇ ਮਰਿਆਂ ਲਈ ਬਸ ਮੜੀਆਂ ਨੇ। ਤੂੰ ਵੀ ਲਾ ਦੇ ਰੌਣਕਾਂ ਝੱਲਿਆ ਏ, ਕਿਉਂਕਿ ਮੁੱਕ ਹੀ ਜਾਣਾ ਇਹਨਾਂ ਘੜੀਆਂ ਨੇ। ਜੇ ਦਿਲ ਵਿੱਚ ਕੋਈ ਆਵਾਜ਼ ਹੈ ਝੱਲਿਆ ਗੀਤ ਸੁਣਾ, ਜੇ ਦਿਲ ਵਿੱਚ ਕੋਈ ਆਵਾਜ਼ ਹੈ ਝੱਲਿਆ ਗੀਤ ਸੁਣਾ, ਦਰਦਾਂ ਦਾ ਇਹੋ ਇਲਾਜ ਹੈ ਝੱਲਿਆ ਗੀਤ ਸੁਣਾ। ਜੇ ਦਿਲ ਵਿੱਚ ਕੋਈ ਆਵਾਜ਼ ਹੈ ਝੱਲਿਆ ਗੀਤ ਸੁਣਾ, ਦਰਦਾਂ ਦਾ ਇਹੋ ਇਲਾਜ ਹੈ ਝੱਲਿਆ ਗੀਤ ਸੁਣਾ। ਦਿਨੋਂ ਦਿਨ ਝਮੇਲੇ ਨੇ ਵਧੀ ਜਾਂਦੇ, ਕੱਲਾ ਤੇਰਾ ਨੀ ਹਾਲ ਸਭ ਦਾ ਏ। ਯੁੱਗ ਮਸ਼ੀਨੀ ਤੇ ਬੰਦੇ ਬੇਦਰਦ ਹੋਏ, ਤੇ ਤੂੰ ਪਿਆਰ ਮੁਹੱਬਤ ਲੱਭਦਾ ਏ। ਰਾਤ ਪਈ ਤੇ ਅੰਬਰਾਂ ਉੱਤੇ ਮਹਿਫਲ ਲਾਉਂਦੇ ਨੇ, ਰਾਤ ਪਈ ਤੇ ਅੰਬਰਾਂ ਉੱਤੇ ਮਹਿਫਲ ਲਾਉਂਦੇ ਨੇ। ਆ ਟਿਮ ਟਿਮ ਕਰਦੇ ਤਾਰੇ ਚੰਦ ਨਾਲ ਭੰਗੜਾ ਪਾਉਂਦੇ ਨੇ, ਆ ਟਿਮ ਟਿਮ ਕਰਦੇ ਤਾਰੇ ਚੰਦ ਨਾਲ ਭੰਗੜਾ ਪਾਉਂਦੇ ਨੇ। ਕੁਦਰਤ ਕੋਲ ਹਰ ਸੁਰ ਸਾਜ਼ ਹੈ ਝੱਲਿਆ ਗੀਤ ਸੁਣਾ, ਕੁਦਰਤ ਕੋਲ ਹਰ ਸੁਰ ਸਾਜ਼ ਹੈ ਝੱਲਿਆ ਗੀਤ ਸੁਣਾ, ਦਰਦਾਂ ਦਾ ਇਹੋ ਇਲਾਜ ਹੈ ਝੱਲਿਆ ਗੀਤ ਸੁਣਾ, ਓ ਸੱਜਣਾ ਗੀਤ ਸੁਣਾ। ਸੂਰਜ ਚੰਦ ਹਵਾ ਧਰਤ ਤੇ ਪਾਣੀ, ਇਹ ਸਭ ਕੁਦਰਤ ਦੀਆਂ ਦਾਤਾਂ ਨੇ। ਇੱਥੋਂ ਰਾਜੇ ਗਏ ਗੁਰਲਾਪ ਕਰਦੇ, ਇਹ ਵੀ ਕੈਸੀਆਂ ਗੁੱਝੀਆਂ ਬਾਤਾਂ ਨੇ। ਆ ਵੇਖ ਲੈ ਪੰਛੀ ਨਾਲ ਹਵਾ ਦੇ ਪੀਂਘਾਂ ਪਾਉਂਦੇ ਨੇ, ਆ ਵੇਖ ਲੈ ਪੰਛੀ ਮਾਣ ਹਵਾ ਦੇ ਪੀਂਘਾਂ ਪਾਉਂਦੇ ਨੇ, ਕੰਡਿਆਂ ਦੇ ਵਿੱਚ ਘਿਰੇ ਹੋਏ ਫੁੱਲ ਵੀ ਮੁਸਕਰਾਉਂਦੇ ਨੇ, ਕੰਡਿਆਂ ਦੇ ਵਿੱਚ ਘਿਰੇ ਹੋਏ ਫੁੱਲ ਵੀ ਮੁਸਕਰਾਉਂਦੇ ਨੇ। ਪਰ ਬੰਦਾ ਹੀ ਨਾਰਾਜ਼ ਝੱਲਿਆ ਗੀਤ ਸੁਣਾ, ਪਰ ਬੰਦਾ ਹੀ ਨਾਰਾਜ਼ ਝੱਲਿਆ ਗੀਤ ਸੁਣਾ, ਦਰਦਾਂ ਦਾ ਇਹੋ ਇਲਾਜ ਝੱਲਿਆ ਗੀਤ ਸੁਣਾ, ਉਹ ਸੱਜਣਾ ਗੀਤ ਸੁਣਾ। ਜਦੋਂ ਸਮਝ ਬੰਦੇ ਨੂੰ ਆਉਂਦੀ ਹੈ, ਉਦੋਂ ਤੱਕ ਤੇ ਬੜਾ ਕੁਝ ਬੀਤ ਜਾਂਦਾ। ਤੂੰ ਵੀ ਦੱਸਦਾ ਗੱਲ ਤਜਰਬੇ ਦੀ, ਐਵੇਂ ਤਾਂ ਨਹੀਂ ਬਣ ਕੋਈ ਗੀਤ ਜਾਂਦਾ। ਕਿਹੜਾ ਖੁਸ਼ ਹੋਇਆ ਤੇ ਸਾਰੀ ਉਮਰ ਲਗਾ ਦਿੱਤੀ, ਕਿਹੜਾ ਖੁਸ਼ ਹੋਇਆ ਤੇ ਸਾਰੀ ਉਮਰ ਲਗਾ ਦਿੱਤੀ, ਸੱਜਣਾ ਨੇ ਵੀ ਉਹ ਗੀਤ ਲੋਕਾਂ ਵਾਂਗ ਸਜਾ ਦਿੱਤੀ, ਸੱਜਣਾ ਨੇ ਵੀ ਤਾਂ ਉਹ ਲੋਕਾਂ ਵਾਂਗ ਸਜਾ ਦਿੱਤੀ। ਤੇਰਾ ਗੀਤ ਤੇਰਾ ਅੰਦਾਜ਼ ਝੱਲਿਆ ਗੀਤ ਸੁਣਾ, ਤੇਰਾ ਗੀਤ ਤੇਰਾ ਅੰਦਾਜ਼ ਝੱਲਿਆ ਗੀਤ ਸੁਣਾ, ਦਰਦਾਂ ਦਾ ਇਹੋ ਇਲਾਜ ਝੱਲਿਆ ਗੀਤ ਸੁਣਾ, ਉਹ ਸੱਜਣਾ ਗੀਤ ਸੁਣਾ, ਉਹ ਸੱਜਣਾ ਗੀਤ ਸੁਣਾ। ਧੰਨਵਾਦ।